ਬਠਿੰਡਾ ਵਿੱਚ ਅੱਠ ਸਾਲ ਦੀ ਬੱਚੀ ਦੇ ਨਾਲ ਵਾਪਰੀ ਮੰਦਭਾਗੀ ਘਟਨਾ ਤੋਂ ਬਾਅਦ ਆਸ-ਪੜੋਸ ਦੇ ਲੋਕ ਗੁੱਸੇ 'ਚ ਨੇ, ਕਹਿ ਰਹੇ ਆ ਕਿ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਉਸ ਮੁਹੱਲੇ ਦੇ ਵਿੱਚ ਆ, ਬੇਸ਼ੱਕ ਅਸੀਂ ਇਸ ਮੁਹੱਲੇ ਦੀ ਆਇਡੈਂਟੀ ਹੈ ਜਿਹੜੀ ਐਕਸਪੋਜ਼ ਨਹੀਂ ਕਰਾਂਗੇ ਕਿਉਂਕਿ ਨਾਬਾਲਗ ਬੱਚੀ ਦੇ ਨਾਲ ਮਾਮਲਾ ਜੁੜਿਆ। ਆਸ-ਪੜੋਸ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋਏ ਨੇ ਔਰ ਖਾਸ ਤੌਰ ਤੇ ਜਿਹੜੇ ਲੋਕਲ ਐਨਜੀਓ ਨੇ ਉਹ ਇੱਥੇ ਪਹੁੰਚੇ ਨੇ। ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਆਖਰ ਮਾਮਲਾ ਕੀ ਹੈ। ਭੈਣ ਜੀ, ਕੀ ਮਾਮਲਾ ਕੀ ਹੈ, ਕਿਉਂ ਮੁਹੱਲੇ ਵਾਲੇ ਇਕੱਠੇ ਹੋਏ ਹੋ ਔਰ ਕੀ ਮੰਦਭਾਗੀ ਘਟਨਾ ਤੁਹਾਡੇ ਮੁਹੱਲੇ 'ਚ ਵਾਪਰ ਗਈ ਸੀ ਪਿਛਲੇ ਦਿਨਾਂ 'ਚ?
ਇੱਥੇ ਅੱਠ ਸਾਲ ਦੀ ਕੁੜੀ ਦਾ ਵੀਰੇ ਰੇਪ ਹੋਇਆ ਤੇ ਮਹੱਲੇ ਵਾਲੇ ਸਾਰੇ ਡਰੇ ਹੋਏ ਨੇ।
ਹੂੰ
ਇੱਥੇ ਸਾਨੂੰ ਧਮਕੀਆਂ ਮਿਲ ਰਹੀਆਂ ਨੇ।
ਹੂੰ
ਸਾਨੂੰ ਆ ਕੇ ਕਹਿ ਰਹੇ ਜਾਂ ਰਾਜੀਨਾਮਾ ਕਰ ਲਓ ਤੇ ਜਾਂ ਫਿਰ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਜਾਂ ਫਿਰ ਤੁਹਾਡਾ ਹਾਲ ਬੁਰਾ ਹੋਣਾ। ਅਸੀਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ, ਆਰੋਪੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ, ਜਿਹੜੇ ਸਾਡੇ ਧਮਕੀਆਂ ਦਿੱਤੀਆਂ ਜਾਂਦੀਆਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਕੀ ਕਹਿੰਦੇ ਨੇ ਬੁਰਾ ਹਾਲ, ਕੁੱਟਮਾਰ ਕਰਨ ਦੀ ਥ੍ਰੈਟ ਕਰਦੇ ਨੇ ਜਾਂ ਕੀ ਕਹਿੰਦੇ ਨੇ, ਕਿਸ ਤਰ੍ਹਾਂ ਥ੍ਰੈਟ ਕਰ ਰਹੇ ਨੇ?
ਇਹੀ ਕਹਿ ਰਹੇ ਹੈਗੇ ਆ ਕਿ ਤੁਸੀਂ ਬੈਕਵਰਡ ਏਰੀਆ 'ਚ ਰਹਿ ਰਹੇ, ਇੱਥੇ ਤਾਂ ਐਵੇਂ ਹੀ ਰੇਪ ਹੋਣਗੇ।
ਹੂੰ
ਇਹ ਗੱਲਾਂ ਕਹਿ ਕੇ ਜਾਂਦੇ ਆ ਕਿ ਇੱਥੇ ਤਾਂ ਬੈਕਵਰਡ ਏਰੀਆ ਹੈਗਾ, ਕੋਈ ਨਾ ਤੁਸੀਂ ਨਹੀਂ ਕਰਦੇ, ਸਾਡੀ ਨਹੀਂ ਸੁਣਦੇ ਤਾਂ ਅਸੀਂ ਦੇਖ ਲਾਂਗੇ, ਅਸੀਂ ਤੁਹਾਡੇ ਨਾਲ ਆਪਣੇ ਆਪ ਜੋ ਕਰਨਾ ਅਸੀਂ ਕਰ ਲਾਂਗੇ।
ਕੀ ਲੱਗਦਾ ਮਾਹੌਲ ਕਿੰਨਾ ਖਰਾਬ ਹੋ ਗਿਆ ਮੁਹੱਲੇ ਦੇ ਵਿੱਚ, ਆਸ ਪੜੋਸ ਤੇ ਯਕੀਨ ਨਹੀਂ ਕਰ ਪਾਉਂਦੇ ਅਸੀਂ। ਜਲੰਧਰ 'ਚ ਘਟਨਾ ਹੋਈ ਹੈ, ਬਠਿੰਡਾ 'ਚ ਹੋ ਗਈ, ਕਿ ਪੜੋਸੀਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ?
ਹਾਂਜੀ, ਇਹ ਪੜੋਸ ਇੱਥੇ ਤਾਂ ਬਠਿੰਡੇ ਵਿੱਚ ਤਾਂ ਪੜੋਸੀਆਂ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਅਸੀਂ ਜਲੰਧਰ ਵਿੱਚ ਵੀ ਇਹੀ ਘਟਨਾ ਹੋਈ ਆ। ਬੱਚੇ ਕੋਈ ਆਪਦੇ ਘਰ ਦੇ ਡਰਦੇ ਹੋਏ ਕੱਢ ਨਹੀਂ ਸਕਦੇ, ਬਾਹਰ ਨਹੀਂ ਕੱਢਦੇ ਬੱਚਿਆਂ ਨੂੰ। ਸਾਰੀ ਮੁਹੱਲਾ ਡਰਿਆ ਹੋਇਆ, ਦੁਨੀਆ ਡਰੀ ਪਈ ਆ। ਅਸੀਂ ਕਹਿੰਦੇ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਵੇਂ ਜਲੰਧਰ ਵਿੱਚ ਹੋਇਆ ਇੱਥੇ ਸਾਡੇ ਮੁਹੱਲੇ ਵਿੱਚ ਹੋਇਆ, ਹੋ ਕਿਸੇ ਹੋਰ ਬੱਚੀ ਨਾਲ ਐਵੇਂ ਦੀ ਮੰਦਭਾਗੀ ਘਟਨਾ ਨਾ ਵਾਪਰੇ।
ਮਾਤਾ ਜੀ, ਮਨ ਕਿੰਨਾ ਡਰਦਾ ਬੱਚਿਆਂ ਨੂੰ ਲੈ ਕੇ, ਛੋਟੀਆਂ ਛੋਟੀਆਂ ਬੱਚੀਆਂ ਹਰੇਕ ਦੇ ਘਰੇ ਨੇ, ਮਨ ਦੁਖੀ ਕਿੰਨਾ ਹੁੰਦਾ ਹੈਗਾ?
ਬਹੁਤ ਜ਼ਿਆਦਾ ਡਰ, ਬਹੁਤ ਡਰਦਾ ਜੀ, ਬਹੁਤ ਦੁਖੀ ਹੁੰਦਾ ਜੀ। ਸਹੀ ਰੋਟੀ ਨਹੀਂ ਖਾਧੀ ਜੀ ਦੋ ਦਿਨ ਅਸੀਂ ਦੇ, ਬਹੁਤ ਡਰ ਲੱਗਦਾ।
ਹੂੰ
ਛੋਟੇ ਛੋਟੇ ਬੱਚੇ ਆ, ਉਹਨਾਂ ਤੋਂ ਵੀ ਅਸੀਂ ਡਰਦੇ ਆ ਵੀ ਕਿਤੇ ਬਾਹਰ ਨਾ ਨਿਕਲ ਜਾਣ।
ਹੂੰ
ਤੇ ਅਸ- ਅਸੀਂ ਕਹਿੰਦੇ ਆ ਵੀ ਸਾਡੀ ਇੱਥੇ ਸੁਣਵਾਈ ਹੋਣੀ ਚਾਹੀਦੀ ਹੈ।
ਅੱਛਾ, ਕੀ ਕਹਿੰਦੇ ਨੇ ਹੁਣ, ਧਮਕੀਆਂ ਦੇ ਰਹੇ ਨੇ ਜਿਵੇਂ ਦੱਸ ਰਹੇ ਨੇ, ਕੀ ਕਹਿੰਦੇ ਨੇ ਉਹ?
ਹਾਂ ਉਹ ਹਾਂਜੀ, ਉਹ ਆਏ ਆਦੇ ਆ ਵੀ ਜਾਂ ਤਾਂ ਰਾਜੀਨਾਮਾ ਕਰ ਲਓ, ਨਹੀਂ ਤਾਂ ਫਿਰ ਅਸੀਂ ਇੱਥੇ ਤਾਂ ਇਸ ਤਰ੍ਹਾਂ ਹੀ ਹੋਊਗਾ
ਹੂੰ
ਵੀ ਇਹ ਰੇਪ ਤਾਂ ਹੋ ਹੀ ਜਾਣਗੇ। ਤੁਹਾਡੇ ਨਾਲ ਕੁਝ ਜਨਾਨੀ ਆਈ ਸੀ, ਉਹ ਕਹਿੰਦੀ ਸੀ ਮੇਰੇ ਮੁੰਡੇ ਹੈਗੇ ਆ, ਮੇਰੇ ਕੋਲ ਕੁੜੀ ਹੈ ਨਹੀਂ, ਮੈਂ ਮੁੰਡਿਆਂ ਨੂੰ ਭੇਜ ਦਿੰਦੀ ਆ, ਤੁਹਾਡੀਆਂ ਕੁੜੀਆਂ ਭੇਜ ਦਿਓ। ਬਹੁਤ ਕੁਝ ਬੋਲ ਕੇ ਗਈ ਹੈ ਜੀ।
ਅੱਛਾ, ਬੰਦੇ ਕੌਣ ਨੇ ਜਿਹੜੇ ਧਮਕੀਆਂ ਦੇ ਰਹੇ ਨੇ, ਕੌਣ ਨੇ ਭੈਣ ਜੀ ਉਹ?
ਉਹਨਾਂ ਦੇ ਹੈਲਪਰ ਹੈ ਜੀ, ਉਹ ਉਹਨਾਂ ਦੇ ਹੈਲਪਰ ਹੈ, ਉਹ ਲੈ ਕੇ ਆਈ ਸੀ।
ਹੂੰ ਉਹ ਉਹਨਾਂ ਦੇ ਪਰਿਵਾਰ ਦੇ ਨਾਲ ਦੇ ਬੰਦੇ ਨੇ।
ਹਾਂਜੀ, ਉਹ ਲੈ ਕੇ ਆਈ ਸੀਗੇ।
ਹੂੰ ਹੂੰ
ਅਸੀਂ ਨਹੀਂ ਜਾਣਦੇ ਵੀ ਬੰਦੇ ਕੌਣ ਹੈ ਕੌਣ ਨਹੀਂ ਉਹ।
ਹੂੰ ਬਾਈ ਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਤੁਸੀਂ ਵੀ ਇੱਥੇ ਪਹੁੰਚੇ ਹੋ?
ਸਾਨੂੰ ਸਾਰਿਆਂ ਨਾਲੋਂ ਵੱਡਾ ਨਾ ਜੀ ਇਸ ਗੱਲ ਦਾ ਦੁੱਖ ਹੈ ਵੀ ਜਿਨ੍ਹਾਂ ਨੇ ਰੇਪ ਕੀਤਾ ਜੀ ਉਹ ਤਾਂ ਗੁਨਾਹਗਾਰ ਹੈਗੇ ਆ, ਜਿਹੜੇ ਉਹਨਾਂ ਦੀ ਸਪੋਰਟ ਕਰਦੇ ਆ ਜੀ ਉਹਨਾਂ ਤੇ ਸਾਨੂੰ ਗੁੱਸਾ ਜੀ ਇਸ ਗੱਲ ਦਾ ਵੀ ਸਮਾਜ ਦੇ ਵਿੱਚ ਤੁਸੀਂ ਹੋ ਕੇ ਜੀ ਕਿਸੇ ਬੱਚੀ ਨਾਲ ਕੱਲ੍ਹ ਨੂੰ ਉਹਨਾਂ ਦੀ ਬੱਚੀ ਨਾਲ ਕੁਝ ਹੁੰਦਾ ਜੀ ਇਦਾਂ ਦਾ, ਤਾਂ ਫਿਰ ਉਹ ਕਿੱਥੇ ਖੜੇ ਹੈ ਜੀ ਇਸ ਗੱਲ ਨੂੰ? ਠੀਕ ਹੈ ਜੀ। ਉੱਤੋਂ ਦੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਜੀ, ਦੇਖੋ ਅਗਲਾ ਉੱਥੇ ਮੁੰਡੇ ਦੇ ਝੁੰਡ ਬਣਾ ਕੇ ਖੜਦੇ ਆ ਜੀ ਇੱਥੇ, ਉਹ ਹੁਣ ਡਰੇ ਵੇ ਆ ਜੀ, ਕੱਲ੍ਹ ਨੂੰ ਕੀ ਪਤਾ ਜੀ ਇਹਨਾਂ ਨਾਲ ਕਿਸੇ ਹੋਰ ਬੱਚੇ ਨਾਲ ਹੋ ਜੇ ਕੁਛ, ਮਾਰ ਕੁੱਟ ਹੋ ਜੇ ਜੀ। ਫਿਰ ਉਹ ਕਹਿ ਰਹੇ ਜੀ ਅਸੀਂ ਤੁਹਾਡੀ ਕੰਪਲੇਂਟ ਕਰਵਾਵਾਂਗੇ ਜੀ, ਉਲਟਾ ਤੁਹਾਨੂੰ ਫਸਾਵਾਂਗੇ ਜੀ, ਤੁਸੀਂ ਇੱਥੋਂ ਛੱਡ ਕੇ ਚਲੇ ਜਾਓ ਜੀ, ਇੱਥੇ ਤਾਂ ਐਂ ਚੱਲੂਗਾ ਕੰਮ। ਇਸ ਕਰਕੇ ਅਸੀਂ ਸਾਰਿਆਂ ਨੇ ਇਕੱਠੇ ਹੋਏ ਆ ਜੀ। ਸਾਡੀ ਐਨ ਜੀ ਓ ਵੀ ਹੈ, ਹੈਲਪ ਫੋਰ ਨੀਡੀ ਹੈ ਜੀ, ਇਕਲਵਿਆ ਫਾਊਂਡੇਸ਼ਨ ਹੈ ਅਤੇ ਸਿਵਲ ਡਿਫੈਂਸ ਹੈ ਸਾਡੇ ਵਲੰਟੀਅਰ ਜੀ। ਵੀ ਸਾਰੇ ਅਸੀਂ ਮਿਲ ਕੇ ਇਹੀ ਕਹਿੰਦੇ ਆ ਵੀ ਉਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਇਹਨਾਂ ਦਾ ਸਾਥ ਦਿੰਦੇ ਆ, ਚਾਹੇ ਉਹ ਚਿੱਟੇ ਦੇ ਆ।
ਕੀ ਲੱਗਦਾ ਬ੍ਰਦਰ, ਕਿਸ ਤਰ੍ਹਾਂ ਦੀ ਕਾਰਵਾਈ ਹੋਵੇ ਉਹਨਾਂ ਦਰਿੰਦਿਆਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ?
ਵੈਸੇ ਤਾਂ ਜਿਵੇਂ ਉਹਨਾਂ ਦਾ ਜਿਵੇਂ ਦਿਮਾਗ ਅੱਜ ਕੱਲ੍ਹ ਸਾਈਕੋ ਹੋਇਆ ਪਿਆ, ਜਿਹੜੇ ਅੱਜ ਕਰ ਰਹੇ ਆ ਸਾਰਾ ਕੁਝ, ਉਹਨਾਂ ਦਾ ਇਲਾਜ ਤਾਂ ਇਹ ਇਲਾਜ ਤਾਂ ਮਤਲਬ ਇਹਨਾਂ ਦਾ ਇਹੀ ਹੈ ਵੀ ਇਹਨਾਂ ਨੂੰ ਜੜੋਂ ਖਤਮ ਕੀਤਾ ਜਾਵੇ। ਅਸੀਂ ਤਾਂ ਪ੍ਰਸ਼ਾਸਨ ਨੂੰ ਵੀ ਹਮੇਸ਼ਾ ਇਹੀ ਮੰਗ ਕਰਦੇ ਹਾਂ ਵੀ ਥਾਂ ਥਾਂ ਤੇ ਆਪਦੇ ਛੋਟੇ ਛੋਟੇ ਚੌਂਕੀਆਂ ਬਣਾਈਆਂ ਜਾਣ, ਜਿਹੜੀ ਕਿ ਵਿਮਨ ਸੇਫਟੀ ਤੇ ਹੋਰ ਵੀ ਕੋਈ ਨਸ਼ਾ ਤਸਕਰ ਸਾਰੇ ਕਿਸੇ ਹੀ ਮਤਲਬ ਉਹ ਹੈਲਪਫੁਲ ਹੋਣਗੇ, ਜਿਹੜੀ ਚੌਂਕੀਆਂ ਥੋੜ੍ਹੀ ਛੋਟੀ ਥਾਵਾਂ ਤੇ ਬਣੀਆਂ ਜਾਣਗੀਆਂ। ਕਿਉਂਕਿ ਅੱਜ ਦੇ ਟਾਈਮ ਤੇ ਜੀ ਇਹ ਹੈ, ਇਹ ਆਪਣੇ ਲਿਖਿਆ ਜਾਂਦਾ ਗ੍ਰੰਥ 'ਚ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਨ੍ਹਾਂ ਨੇ ਰਾਜੇ ਮਹਾਰਾਜੇ ਜੰਮਤੇ ਤੇ ਉਹੀ ਆਪਣੇ ਦੇਸ਼ 'ਚ ਸੇਫ ਨਹੀਂ ਗੇ। ਤੇ ਹੁਣ ਆ ਜਿਹੜੇ ਬੱਚੀਆਂ ਇਹਨਾਂ ਨੂੰ ਸ਼ਾਮ ਨੂੰ ਆਪਦਾ ਇਹੀ ਉਮਰ ਆ ਖੇਡਣ ਕੁੱਦਣ ਦੀ, ਇਹ ਹੁਣ ਆਪਦੇ ਘਰੇ ਕਿੰਨਾ ਕੁ ਟਾਈਮ ਕੈਦ ਰਹਿਣਗੀਆਂ? ਸਾਨੂੰ ਤਾਂ ਪ੍ਰਸ਼ਾਸਨ ਤੋਂ ਪੂਰੀ ਸਿਕਿਉਰਿਟੀ ਚਾਹੀਦੀ ਆ, ਚਾਹੇ ਕਿ ਉਹ ਨਸ਼ੇ ਵਾਲੇ ਪਾਸੇ ਹੋਵੇ, ਚਾਹੇ ਉਹ ਜਿਹੜੇ ਰੇਪ ਵਿਕਟਮਸ ਹੈ ਇਹਨਾਂ ਲਈ, ਜਿਹੜੀਆਂ ਵੀ ਇੱਥੇ ਵੂਮਨਸ ਹੈ ਇਹਨਾਂ ਦੇ ਹੱਕ ਲਈ ਜਾਂ ਕੁਝ ਵੀ ਆ, ਜਾਂ ਕਿਸੇ ਦਾ ਵੀ ਹੁਣ ਜਿਵੇਂ ਉਹ ਇਕੱਠੇ ਹੋ ਕੇ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਅਸੀਂ ਚਾਹੁੰਦੇ ਪ੍ਰਸ਼ਾਸਨ ਇਹ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਤੇ ਇਹਨਾਂ ਦੀ ਸਹਾਇਤਾ ਕਰੇ ਤੇ ਇਹਨਾਂ ਨੂੰ ਪੂਰਾ ਨਿਆਂ ਦਿਵਾਵੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦੀ ਕਾਰਵਾਈ ਦੀ ਡਿਮਾਂਡ ਕਰਦੇ ਹੋ? ਇਸ ਤਰ੍ਹਾਂ ਦੀਆਂ ਅਪਰਾਧਿਕ ਘਟਨਾਵਾਂ ਨੇ ਜਿਹੜੀਆਂ ਪੰਜਾਬ 'ਚ ਵੱਧ ਰਹੀਆਂ ਨੇ।
ਸਰ, ਇੱਕ ਨਾ ਉਹ ਪੁਰਾਣੇ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਹੁੰਦੇ ਸੀਗੇ, ਉਹ ਆਪਦੀ ਫਸਲ ਨੂੰ ਬਚਾਉਣ ਵਾਸਤੇ ਨਾ ਇੱਕ ਕੰਮ ਕਰਦੇ ਸੀਗੇ। ਉਹ ਇੱਕ ਕਾਂ ਨੂੰ ਮਾਰ ਕੇ ਨਾ ਟੰਗ ਦਿੰਦੇ ਸੀ ਖੇਤ ਦੇ ਵਿੱਚ, ਤਾਂ ਉਹਨੂੰ ਮਰਿਆ ਕਾਂ ਨੂੰ ਦੇਖ ਕੇ ਦੂਜੇ ਕਾਂ ਫਿਰ ਨੇੜੇ ਨਹੀਂ ਆਉਂਦੇ ਸੀਗੇ। ਤਾਂ ਅਗਰ ਮੇਰਾ ਤਾਂ ਤਰੀਕਾ ਦੇਖੋ ਇਹੀ ਹੈ ਵੀ ਇੱਕ ਅੱਧਾ ਕਾਂ ਅਗਰ ਮਾਰ ਕੇ ਟੰਗਿਆ ਹੋਵੇ, ਜਿਵੇਂ ਹੁਣ ਜਲੰਧਰ ਦੇ ਵਿੱਚ ਤੁਸੀਂ ਦੇਖੀਏ ਘਟਨਾ ਹੋਈ ਹੈ, ਅਗਰ ਉਹਨੂੰ ਮਾਰ ਕੇ ਚੌਰਾਹੇ ਦੇ ਵਿੱਚ ਸਿੱਟਿਆ ਹੋਵੇ ਤਾਂ ਘੱਟੋ ਘੱਟ ਦੋ ਵਾਰੀ ਸੋਚੂਗਾ ਬੰਦਾ ਕਿ ਇਹੋ ਜਿਹਾ ਕੰਮ ਕਰਨ ਲੱਗੇ ਯਾਰ ਵੀ ਆਹ ਅੰਜਾਮ ਹੋਣਾ ਹੈ ਮੇਰਾ ਜੇ ਕੱਲ੍ਹ ਨੂੰ ਮੈਂ ਇਹ ਕੰਮ ਕਰਦਾ ਤਾਂ। ਲੇਕਿਨ ਆਪਾਂ ਦੇਖ ਰਹੇ ਹਾਂ ਕਿ ਅੱਜ ਤੋਂ ਪੰਜ ਦਿਨ ਪਹਿਲਾਂ ਉਹ ਘਟਨਾ ਹੋਈ ਹੈ ਬਾਈ ਤਾਰੀਖ ਨੂੰ ਤੇ ਤੇਈ ਤਾਰੀਖ ਨੂੰ ਇਹ ਘਟਨਾ ਹੋ ਗਈ। ਇਹਦਾ ਮਤਲਬ ਖੌਫ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ ਇਹਨਾਂ ਲੋਕਾਂ ਦੇ ਵਿੱਚ ਕੋਈ। ਮਤਲਬ ਕਿ ਈਵਨ ਪੁਲਿਸ ਜਿਹੜੀ ਹੈ, ਮੈਂ ਦੇਖ ਰਿਹਾ ਵੀ ਜਦੋਂ ਦਾ ਉਹ ਬੰਦਾ ਫੜਿਆ ਗਿਆ ਜਲੰਧਰ ਵਾਲਾ, ਉਹਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜਦੋਂ ਲੋਕ ਉਹਨੂੰ ਕੁੱਟ ਰਹੇ ਸੀਗੇ ਤਾਂ ਥੋੜ੍ਹਾ ਜਿਹਾ ਸਪੇਸ ਦੇ ਦਿੰਦੀ ਪੁਲਿਸ ਉਹਨਾਂ ਨੂੰ, ਕੰਮ ਨਿਬੜ ਗਿਆ ਸੀ ਉੱਥੇ।
ਹੁਣ ਪੁਲਿਸ ਕੀ ਕਹਿੰਦੀ ਹੈ ਇਸ ਮਾਮਲੇ 'ਚ, ਕੀ ਕਹਿ ਰਹੀ ਹੈ ਪੁਲਿਸ? ਗ੍ਰਿਫਤਾਰ ਤਾਂ ਹੋ ਗਏ ਉਹ।
ਸਰ, ਥੋੜ੍ਹਾ ਜਿਹਾ ਜਿਹੜਾ ਸੰਵਿਧਾਨ ਹੈ ਨਾ ਆਪਣਾ, ਸੰਵਿਧਾਨ ਦੇ ਵਿੱਚ ਵੀ ਥੋੜ੍ਹਾ ਜਿਹਾ ਚੇਂਜ ਕਰਨ ਵਾਲਾ ਹੈ। ਮਤਲਬ ਕਿ ਇਹੋ ਜਿਹੇ ਮੌਕੇ ਦੇ ਉੱਪਰ ਜਿਹੜੇ ਇਹੋ ਜਿਹੇ ਅਪਰਾਧ ਹੁੰਦੇ ਆ, ਉੱਥੇ ਘੱਟੋ ਘੱਟ ਪਬਲਿਕ ਨੂੰ ਇੰਨਾ ਕੁ ਰਾਈਟ ਮਿਲਣਾ ਚਾਹੀਦਾ ਕਿ ਉਹਨੂੰ ਮੌਕੇ 'ਤੇ ਹੀ ਮਾਰ ਦਿਓ।
ਚਲੋ ਚਲੋ, ਕਾਨੂੰਨ ਹੈ, ਕਾਨੂੰਨ ਆਪਦਾ ਕੰਮ ਕਰ ਰਿਹਾ ਹੈ, ਪਰ ਨਾਰਾਜ਼ਗੀ ਹੈ ਲੋਕਾਂ ਦੇ ਵਿੱਚ ਜ਼ਾਹਿਰ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ। ਮੁਹੱਲੇ ਦੇ ਲੋਕ ਇਕੱਠੇ ਹੋਏ ਨੇ, ਐਨ ਜੀ ਓ ਪਹੁੰਚੀ ਹੈ, ਕਹਿ ਰਹੇ ਹੈ ਕਿ ਦੁਬਾਰਾ ਤੋਂ ਪਰਿਵਾਰ ਦੇ ਲੋਕਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਔਰ ਖਾਸ ਤੌਰ ਤੇ ਜਿਹੜੇ ਮੁਹੱਲੇ ਦੇ ਲੋਕ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾ ਰਿਹਾ ਕਿ ਇਸ ਮੁਹੱਲੇ 'ਚ ਇਸ ਤਰ੍ਹਾਂ ਦਾ ਹੋਵੇਗਾ ਕਿ ਆਖਿਰਕਾਰ ਪੁਲਿਸ ਇਹਨਾਂ ਲੋਕਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ। ਫਿਲਹਾਲ ਇਸ ਤੇ ਸਭ ਦੀ ਨਜ਼ਰ ਬਣੀ ਹੋਈ ਹੈ। ਬਠਿੰਡਾ ਤੋਂ ਸੂਰਜਭਾਨ, news18 punjab.